ਮੌਸਮ ਵਿਭਾਗ ਦੇ ਵੱਲੋਂ ਜੋ 18 ਤਰੀਕ ਦੇ ਲਈ, ਯਾਨੀ ਕਿ ਅੱਜ ਦੇ ਲਈ Orange Alert ਹੈ ਜੋ ਗਰਮੀ ਦਾ, ਹੀਟ ਵੇਵ ਦਾ ਜਾਰੀ ਕੀਤਾ ਗਿਆ ਹੈ। ਦੱਸਦੀ ਕਿ ਜੋ ਤਾਪਮਾਨ ਹੈ ਲੁਧਿਆਣੇ ਦਾ ਔਰ ਸਮਰਾਲੇ ਦਾ, ਜੋ ਤਾਪਮਾਨ ਇੰਨਾ ਜ਼ਿਆਦਾ ਵੱਧ ਗਿਆ ਕਿ ਗਰਮੀ ਦੇ ਨਾਲ ਲੋਕਾਂ ਦਾ ਬੁਰਾ ਹਾਲ ਹੋ ਗਿਆ। ਦੱਸਦੀ ਕਿ ਲੁਧਿਆਣੇ ਦੇ ਵਿੱਚ ਜੋ ਤਾਪਮਾਨ ਹੈ ਰਿਕਾਰਡ ਤੋੜ ਰਿਹਾ ਪਿਆ ਵਾ, 46 ਡਿਗਰੀ ਤੋਂ ਵੱਧ ਤਾਪਮਾਨ ਲੁਧਿਆਣੇ ਦੇ ਵਿੱਚ ਬਣਿਆ ਹੋਇਆ ਪਿਆ ਔਰ ਅਗਲੇ 5 ਦਿਨਾਂ ਤੱਕ ਕਿਸੇ ਵੀ ਤਰ੍ਹਾਂ ਦੀ ਗਰਮੀ ਤੋਂ ਰਾਹਤ ਨਹੀਂ ਮਿਲੇਗੀ, ਕਿਉਂਕਿ ਤਾਪਮਾਨ ਜੋ ਆਉਣ ਵਾਲੇ ਦਿਨਾਂ 'ਚ ਹੋਰ ਵੱਧਦਾ ਹੋਇਆ ਨਜ਼ਰ ਆਵੇਗਾ। ਸੋ ਦੱਸਦੀ ਕਿ ਜੋ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਵਿੱਚ ਬੀਤੇ ਹੀ ਦਿਨ ਜੋ Orange Alert ਹੈ ਗਰਮੀ ਦਾ, ਹੀਟ ਵੇਵ ਦਾ ਜਾਰੀ ਕੀਤਾ ਗਿਆ ਸੀ। ਸੋ ਇਸ Orange Alert ਦੇ ਚੱਲਦਿਆਂ ਦੇਖਿਆ ਗਿਆ ਕਿ ਜੋ ਲੁਧਿਆਣਾ ਹੈ, ਲੁਧਿਆਣੇ ਔਰ ਸਮਰਾਲੇ ਦੇ ਇਲਾਕਿਆਂ ਦੇ ਵਿੱਚ ਜੋ ਤਾਪਮਾਨ ਹੈ ਬਹੁਤ ਜ਼ਿਆਦਾ ਵਾਧਾ ਹੋਇਆ ਨਜ਼ਰ ਆਇਆ, ਕਿਉਂਕਿ ਜੋ ਤਾਪਮਾਨ 46 ਤੋਂ ਪਾਰ ਜੋ ਪਾਰਾ ਵਾ ਉੱਥੇ ਨਜ਼ਰ ਆਇਆ ਵਾ, ਕਿਉਂਕਿ ਜੋ ਮੌਸਮ ਵਿਭਾਗ ਨੇ ਪਹਿਲਾਂ ਹੀ ਭਵਿੱਖਬਾਣੀ ਕਰਤੀ ਸੀ ਕਿ ਆਉਣ ਵਾਲੇ ਦਿਨਾਂ 'ਚ ਮੌਸਮ ਦਾ ਤਾਪਮਾਨ ਹੈ ਜੋ ਵਾਧਾ ਹੋਇਆ ਨਜ਼ਰ ਆਵੇਗਾ। ਇਸ ਵਿੱਚ ਜੇ ਗੱਲ ਕਰੀਏ ਤੇ ਸਕੂਲੀ ਬੱਚਿਆਂ ਦੀ ਅਤੇ ਕੰਮਕਾਰ ਕਰਨ ਵਾਲੇ ਲੋਕਾਂ ਦੀ, ਤਾਂ ਉਹਨਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਜਦੋਂ ਤੱਕ ਬੱਚਿਆਂ ਨੂੰ ਸਕੂਲਾਂ ਤੋਂ ਛੁੱਟੀ ਹੁੰਦੀ ਹੈ ਉਦੋਂ ਤੱਕ ਤਾਪਮਾਨ ਆਪਣੀ ਜੋ ਵੱਧ ਤੋਂ ਵੱਧ ਸੀਮਾ ਹੁੰਦੀ ਹੈ ਉੱਥੇ ਪਹੁੰਚ ਚੁੱਕਿਆ ਹੁੰਦਾ ਵਾ, ਤਾਪਮਾਨ ਬਹੁਤ ਤੇਜ਼ ਹੋ ਚੁੱਕਿਆ ਹੁੰਦਾ ਵਾ ਛੁੱਟੀ ਹੋਣ ਦੇ ਸਮੇਂ ਤੱਕ। ਸੋ ਜੇ ਗੱਲ ਕਰੀਏ ਤੇ ਸਰਕਾਰ ਦੇ ਵੱਲੋਂ ਐਲਾਨ ਵੀ ਕਰ ਦਿੱਤਾ ਗਿਆ ਵਾ ਛੁੱਟੀਆਂ ਦਾ ਸਰਕਾਰੀ ਸਕੂਲਾਂ 'ਚ ਜਾਂ ਫਿਰ ਮਾਨਤਾ ਪ੍ਰਾਪਤ ਜਿੰਨੇ ਵੀ ਪੰਜਾਬ ਦੇ ਸਕੂਲ ਨੇ, ਜੋ ਛੁੱਟੀਆਂ ਦਾ ਐਲਾਨ ਹੋ ਚੁੱਕਿਆ ਵਾ। ਸੋ ਇਸ ਦੇ ਨਾਲ ਜੋ ਦਿੱਕਤਾਂ ਦਾ ਸਾਹਮਣਾ ਫਿਰ ਵੀ ਕਰਨਾ ਪਵੇਗਾ, ਕਿਉਂਕਿ ਜੋ ਛੁੱਟੀਆਂ ਦਾ ਐਲਾਨ ਹਲੇ 1 ਜੂਨ ਤੋਂ ਹੋਇਆ ਵਾ, 1 ਜੂਨ ਤੋਂ ਲੈ ਕੇ 30 ਜੂਨ ਤੱਕ ਛੁੱਟੀਆਂ ਹੋਣਗੀਆਂ। ਸੋ ਜੋ ਨੋਟਿਸ ਤਾਂ ਜਾਰੀ ਹੋ ਗਿਆ ਸੀ, ਪਰ ਜੋ ਹਲੇ 18 ਤਰੀਕ ਆ ਔਰ ਤਕਰੀਬਨ 2 ਹਫ਼ਤਿਆਂ ਦਾ ਸਮਾਂ ਹਲੇ ਪਿਆ ਵਾ, ਬੱਚਿਆਂ ਨੂੰ ਹਲੇ ਗਰਮੀ ਤੋਂ ਜੋ ਕਿ ਜੂਝਣਾ ਪਵੇਗਾ। ਇਸ ਕਰਕੇ ਖਾਸ ਧਿਆਨ ਜੋ ਹੈਲਥ ਲਈ ਵੀ ਰੱਖਣਾ ਬਹੁਤ ਜ਼ਰੂਰੀ ਹੈ। ਸਮੇਂ-ਸਮੇਂ ਤੇ ਜੋ ਪਾਣੀ ਦਾ ਸੇਵਨ ਕਰੋ ਤਾਂ ਕਿ ਡੀਹਾਈਡਰੇਸ਼ਨ ਨਾ ਹੋ ਸਕੇ। ਇਸ ਕਰਕੇ ਜੋ ਸਿੱਧੀ ਧੁੱਪ ਤੋਂ ਵੀ ਬਚੋ ਔਰ ਕੱਪੜੇ ਨੇ, ਜੇ ਸਲਾਹ ਦਈਏ ਤਾਂ ਕੱਪੜੇ ਪੂਰੀ ਬਾਜੂਆਂ ਦੇ ਪਾ ਕੇ ਰੱਖੋ ਤਾਂ ਕਿ ਜੋ ਤੇਜ਼ ਧੁੱਪ ਹੈ ਤੁਹਾਨੂੰ ਉਸ ਦੇ ਨਾਲ ਜੋ ਸਨਬਰਨ ਜਾਂ ਫਿਰ ਹੀਟ ਸਟ੍ਰੋਕ ਇਹੋ ਜਿਹੀਆਂ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਕਰਕੇ ਆਪਣੀ ਸਿਹਤ ਦਾ ਧਿਆਨ ਜ਼ਰੂਰ ਰੱਖੋ। ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਹੋਰ ਵੀ ਰਿਕਾਰਡ ਹੈ ਜੋ ਤੋੜਦਾ ਹੋਇਆ ਨਜ਼ਰ ਆਵੇਗਾ, ਕਿਉਂਕਿ ਆਉਣ ਵਾਲੇ ਦਿਨਾਂ 'ਚ ਤਾਪਮਾਨ ਘਟਣ ਦੀ ਕੋਈ ਵੀ ਜੋ ਆਸ਼ੰਕਾ ਵਾ ਨਹੀਂ ਜਤਾਈ ਜਾ ਰਹੀ ਹੈ। ਸੋ ਇਸ ਕਰਕੇ ਜੋ ਤਾਪਮਾਨ ਵੱਧਦਾ ਹੀ ਨਜ਼ਰ ਆਵੇਗਾ। ਸੋ ਇਸ ਵਾਰ ਤਾਪਮਾਨ ਜੋ ਕਿ ਪਿਛਲੇ ਸਾਰੇ ਰਿਕਾਰਡ ਤੋੜਦਾ ਹੋਇਆ ਨਜ਼ਰ ਆਵੇਗਾ ਔਰ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ 47 ਡਿਗਰੀ ਤੋਂ ਵੀ ਪਾਰ ਜਾਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜੋ ਕਿ ਬਹੁਤ ਜ਼ਿਆਦਾ ਤੇਜ਼ ਹੋਵੇਗਾ, ਜਿਸ ਦੇ ਨਾਲ ਜੋ ਵਪਾਰ ਤੇ ਵੀ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪਵੇ, ਕਿਉਂਕਿ ਜੋ ਲੋਕ ਨੇ, ਲੋਕ ਜੋ ਮਾਰਕੀਟਾਂ ਦੇ ਵਿੱਚ ਘੱਟ ਨਿਕਲਣਗੇ। ਤੇਜ਼ ਧੁੱਪ ਦੇ ਕਾਰਨ, ਲੂ ਦੇ ਕਾਰਨ ਬਹੁਤ ਜੋ ਸਮੱਸਿਆ ਦਾ ਹੱਲ ਨਹੀਂ ਨਿਕਲ ਪਾਵੇਗਾ ਹਾਲੇ ਫਿਲਹਾਲ ਅਗਲੇ ਆਉਣ ਵਾਲੇ ਦਿਨਾਂ 'ਚ। ਸੋ ਵਪਾਰੀਆਂ ਨੂੰ ਵੀ ਇਸ ਦਾ ਨੁਕਸਾਨ ਹੈ ਜੋ ਹੋਵੇਗਾ, ਕਿਉਂਕਿ ਜਦੋਂ ਤੱਕ ਗ੍ਰਾਹਕ ਘਰਾਂ ਚੋਂ ਨਹੀਂ ਨਿਕਲੇਗਾ ਤੇ ਜੋ ਸੇਲ ਨਹੀਂ ਹੋਵੇਗੀ। ਇਸ ਕਰਕੇ ਸੋ ਧੁੱਪ ਦੇ ਨਾਲ ਜੋ ਹਰ ਪਾਸਿਓਂ ਮਾਰ ਪੈ ਰਹੀ ਪਈ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਪਈ ਹੈ। ਤਾਪਮਾਨ ਦੱਸ ਦਈਏ ਕਿ ਬੀਤੇ ਹੀ ਦਿਨ ਲੁਧਿਆਣੇ ਦੇ ਵਿੱਚ 46 ਡਿਗਰੀ ਤੋਂ ਉੱਪਰ, 46.3 ਡਿਗਰੀ ਪਹਿਲਾਂ ਹੀ ਰਿਕਾਰਡ ਹੋ ਚੁੱਕਿਆ ਹੈ। ਸੋ Orange Alert ਪੂਰੇ ਪੰਜਾਬ ਦੇ ਵਿੱਚ ਜਾਰੀ ਹੈ। ਸੋ ਆਉਣ ਵਾਲੇ ਦਿਨਾਂ 'ਚ ਵੀ ਮੌਸਮ ਵੱਧਦਾ ਹੀ ਨਜ਼ਰ ਆਵੇਗਾ ਤਾਪਮਾਨ। ਸੋ ਦੇਖਣਾ ਹੋਵੇਗਾ ਕਿ ਕਿੰਨਾ ਕੁ ਅਸਰ ਹੈ ਜੋ ਇਸ ਤਾਪਮਾਨ ਦੇ ਨਾਲ, ਗਰਮੀ ਨਾਲ ਲੋਕਾਂ ਨੂੰ ਹੋਵੇਗਾ, ਕਿਉਂਕਿ ਜੋ ਤਾਪਮਾਨ ਦੇ ਵਧਣ ਦੇ ਨਾਲ ਬੱਚਿਆਂ ਦਾ ਸਕੂਲ ਦੀ ਛੁੱਟੀ ਦਾ ਟਾਈਮ ਵੀ ਮਿਲਦਾ ਜੁਲਦਾ ਹੁੰਦਾ ਵਾ, ਜਦੋਂ ਤਾਪਮਾਨ ਆਪਣੀ ਪੂਰੀ ਚਰਮ ਸੀਮਾ ਤੇ ਹੁੰਦਾ ਵਾ। ਸੋ ਇੱਕ ਦਿੱਕਤ ਭਰਾ ਸਾਹਮਣਾ ਪਿਆ, ਵਪਾਰੀਆਂ ਨੂੰ ਵੀ ਇਸ ਨਾਲ ਦਿੱਕਤ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਜੋ ਗ੍ਰਾਹਕ ਨੇ, ਗ੍ਰਾਹਕ ਵੀ ਘਰਾਂ ਚੋਂ ਉਦੋਂ ਹੀ ਨਿਕਲਣਗੇ ਜੇਕਰ ਮੌਸਮ ਸਹੀ ਹੁੰਦਾ ਵਾ। ਤੇਜ਼ ਗਰਮੀ 'ਚ ਕੋਈ ਵੀ ਨਿਕਲਣਾ ਪਸੰਦ ਨਹੀਂ ਕਰਦਾ। ਪਰ ਖਾਸ ਗੱਲ ਇੱਕ ਇਹ ਹੈ ਕਿ ਹੈਲਥ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ ਜੋ ਸਿਹਤ ਵਿਭਾਗ ਦੇ ਵੱਲੋਂ। ਸੋ ਉਹਨਾਂ ਨੇ ਜ਼ਿਕਰ ਕੀਤਾ ਹੋਇਆ ਕਿ ਆਪਣੀ ਸਿਹਤ ਦਾ ਧਿਆਨ ਰੱਖੋ, ਸਮੇਂ ਅਨੁਸਾਰ ਪਾਣੀ ਬਾਰ-ਬਾਰ ਦਿਨ ਦੇ ਵਿੱਚ ਪੀਓ ਤਾਂ ਕਿ ਡੀਹਾਈਡਰੇਸ਼ਨ ਤੋਂ ਬਚਿਆ ਜਾ ਸਕੇ। ਸਿੱਧੀ ਧੁੱਪ ਤੋਂ ਬਚੋ, ਅੰਬਰੇਲਾ ਯਾਨੀ ਕਿ ਛਾਤੇ ਦਾ ਇਸਤੇਮਾਲ ਕਰੋ, ਟੋਪੀ ਦਾ ਇਸਤੇਮਾਲ ਕਰੋ ਤਾਂ ਕਿ ਤੁਹਾਨੂੰ ਸਿੱਧੀ ਧੁੱਪ ਨਾ ਲੱਗੇ। ਐਨਕਾਂ ਦਾ ਇਸਤੇਮਾਲ ਵੀ ਕਰ ਸਕਦੇ ਹੋ ਸੋ ਅੱਖਾਂ ਨੂੰ ਬਚਾਉਣ ਦੇ ਲਈ, ਔਰ ਜੋ ਸਨ ਸਕਰੀਨਸ ਹੁੰਦੀਆਂ ਨੇ ਉਹਨਾਂ ਦਾ ਇਸਤੇਮਾਲ ਜ਼ਿਆਦਾ ਕੀਤਾ ਜਾਵੇ, ਕਿਉਂਕਿ ਸਨਬਰਨ ਦਾ ਵੀ ਇਹਦੇ ਵਿੱਚ ਜੋ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਧੁੱਪ ਬਹੁਤ ਤੇਜ਼ ਹੈ, ਗਰਮੀ ਬਹੁਤ ਤੇਜ਼ ਹੈ, ਤਾਪਮਾਨ ਬਹੁਤ ਵਧਦਾ ਹੋਇਆ ਨਜ਼ਰ ਆ ਰਿਹਾ ਪਿਆ। ਆਉਣ ਵਾਲੇ ਦਿਨਾਂ 'ਚ ਵੀ ਤਾਪਮਾਨ ਸਾਰੇ ਰਿਕਾਰਡ ਤੋੜਦਾ ਹੋਇਆ ਦਿਖੇਗਾ। ਸੋ Orange Alert ਜਾਰੀ ਹੈ 18 ਤਰੀਕ ਲਈ। ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ Orange Alert ਹੈ ਜੋ ਜਾਰੀ ਕਰ ਦਿੱਤਾ ਗਿਆ ਸੀ। ਸੋ ਆਉਣ ਵਾਲੇ ਦਿਨਾਂ 'ਚ ਵੀ ਇਹ Orange Alert ਜਾਰੀ ਰਹੇਗਾ। ਸੋ 5 ਦਿਨਾਂ ਤੱਕ ਅਗਲੇ ਕਿਸੇ ਵੀ ਤਰ੍ਹਾਂ ਦਾ ਜੋ ਮੌਸਮ ਦੇ ਵਿੱਚ ਬਦਲਾਵ ਨਹੀਂ ਦੇਖਣ ਨੂੰ ਮਿਲੇਗਾ। ਹੀਟ ਵੇਵਸ ਦਾ ਅਲਰਟ ਜਾਰੀ ਹੈ। ਜੋ ਧੁੱਪ ਹੈ, ਲੂ ਹੈ, ਉਸ ਤੋਂ ਆਪਣਾ ਬਚਾਅ ਤੁਸੀਂ ਆਪ ਖੁਦ ਰੱਖ ਸਕਦੇ ਹੋ। ਇਸ ਕਰਕੇ ਜੋ ਧੁੱਪ ਤੋਂ ਬਚਣ ਦੀ ਜ਼ਰੂਰਤ ਹੈ, ਕਿਉਂਕਿ ਆਉਣ ਵਾਲੇ ਦਿਨਾਂ 'ਚ ਤਾਪਮਾਨ ਬਹੁਤ ਤੇਜ਼ ਵਧੇਗਾ। ਸੋ ਇੰਨੀ ਕੁ ਰਿਪੋਰਟ ਹੈ ਫਿਲਹਾਲ। ਅਗਲੇ ਵਧੇਰੀ ਰਿਪੋਰਟ ਦੇ ਲਈ ਜੁੜੇ ਰਹੋ ਸਾਡੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।